कोई ना, कर लेंगे, आ जाना, ਘੱਟ ਵੱਧ कर लेंगे।
ਨਹੀਂ, ਘੱਟ ਵੱਧ ਨਹੀਂ, ਤੁਸੀਂ ਜੇ ਫ੍ਰੀ ਆਫ ਕੋਸਟ ਕਰੋਗੇ ਤਾਂ ਫਿਰ ਅਸੀਂ ਵੀ।
ਫ੍ਰੀ ਕਿਵੇਂ ਕਰ ਲੈਂਗੇ ਯਾਰ, ਬੱਚੇ ਨਹੀਂ ਅਸੀਂ ਮੁਫਤੀ ਨਹੀਂ।
ਨਹੀਂ, ਗੁਰੂ ਦਾ ਪ੍ਰਚਾਰ ਹੀ ਕਰਨਾ, ਹੁਣ ਤੁਹਾਡੇ ਫੋਲੋਅਰ ਵੀ ਵਧੇ ਆ।
ਗੁਰੂ ਦਾ ਪ੍ਰਚਾਰ में ਸੁਣੇ ਚਲੋ।
ਨਹੀਂ, ਮੇਰੀ ਗੱਲ।
ਸਤਿ ਸ਼੍ਰੀ ਅਕਾਲ ਦੋਸਤੋ, ਆ ਲਗਾਤਾਰ ਆਡੀਓ ਇੱਕ ਵਾਇਰਲ ਹੋ ਰਹੀ ਹੈ, ਗੁਰੂ ਵਾਲਾ ਬਣੀਏ ਵੀਰ, ਗੁਰੂ ਵਾਲਾ ਬਣੀਏ। ਲੋਕਾਂ ਨੇ ਬਹੁਤ ਇਸ ਚੀਜ਼ ਨੂੰ ਲੈ ਕੇ ਪਹਿਲਾਂ ਤਾਂ ਮਜ਼ਾਕ ਉਡਾਇਆ, ਉਦੋਂ ਬਾਅਦ ਚ ਉਤਸ਼ਾਹ ਇੰਨਾ ਆਇਆ ਕਿ ਗੱਲ ਤਾਂ ਗੁਰੂ ਦੀ ਹੋਈ ਹੈ। ਹੁਣ ਉਨੀਓ ਵੱਡੀ ਬਗਦੋਈ ਇਹਨਾਂ ਖਾਲਸਾ ਜੀ ਦੀ ਹੋ ਰਹੀ ਹੈ। ਉਹ ਇਸ ਕਰਕੇ ਕਿ ਪਹਿਲਾ ਕੈਚਿੰਗ ਪੁਆਇੰਟ ਇਹ ਸੀ ਵੀ ਖਾਲਸਾ ਜੀ ਪ੍ਰਚਾਰ ਕਰ ਰਹੇ ਨੇ ਵੀ ਉਹ ਪ੍ਰਵਾਸੀ ਨੇ, ਯਾਨੀ ਕਿ ਬਿਹਾਰ ਯੂਪੀ ਦੀ ਜਦੋਂ ਗੱਲ ਕਰੀ ਜਾਂਦੀ ਹੈ ਵੀ ਉਹ ਬੰਦਾ ਸਾਡਾ ਸਿੰਘ ਸਜਿਆ, ਉਦੋਂ ਬਾਅਦ ਗੁਰੂ ਦੀ ਬਾਣੀ ਦਾ ਪ੍ਰਚਾਰ ਕਰ ਰਿਹਾ। ਇੰਟਰਵਿਊਆਂ ਬਹੁਤ ਹੋਣ ਲੱਗੀਆਂ, ਹੱਥਾਂ ਤੇ ਚੱਕ ਲਾਉਂਦੇ ਨੇ ਸੋਸ਼ਲ ਮੀਡੀਆ ਵਾਲੇ ਸਾਡੇ ਵੀਰ ਰਹਿੰਦੇ ਨੇ ਲਗਾਤਾਰ ਤਾਕ 'ਚ, ਜਿਹਦੇ ਚਾਰ ਵਿਊ ਆਏ ਨਹੀਂ ਵੱਧ ਤੇ ਉਹਦੇ ਘਰੇ ਇਹ ਪਹੁੰਚੇ ਨਹੀਂ ਹੈਗੇ। ਹੁਣ ਆਡੀਓ ਬਗਦੋਈ ਵੀ ਕਿਉਂ ਪੋਡਕਾਸਟ ਦੇ ਪੈਸੇ ਮੰਗ ਲਏ, ਇਸ ਕਰਕੇ ਇਹਦੇ 'ਚ ਕੋਈ ਦੋ ਰਾਏ ਨਹੀਂ। ਪਹਿਲੀ ਗੱਲ ਤਾਂ ਇਹ ਕਿ ਜਿਹੜੀ ਇਸ ਆਡੀਓ ਦੇ ਐਂਡ 'ਚ ਵੀਰ ਨੇ ਗੱਲ ਸਾਂਝੀ ਕਰੀ ਆ, ਉਹ ਬਿਲਕੁਲ ਸਟੀਕ ਹੈ ਕਿ ਕਿਸੇ ਨੂੰ ਇੰਨਾ ਹੱਥਾਂ ਤੇ ਨਾ ਚੱਕ ਲਿਆ ਕਰੋ ਕਿ ਬਾਅਦ ਦੇ ਵਿੱਚ ਫਿਰ ਉਹਦੀ ਬਗਦੋਈ ਕਰਨ ਵੇਲੇ ਵੀ ਤੁਹਾਡਾ ਉੱਡਾ ਹੀ ਜ਼ੋਰ ਲੱਗੇ। ਦੂਜੇ ਪਾਸੇ ਗੱਲ ਇਹ ਵੀ ਜਦੋਂ ਅਜਿਹੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤਾਂ ਦੇਖੋ ਫਰਜ਼ ਸਾਰਿਆਂ ਦਾ ਹੀ ਹੈ ਗੁਰੂ ਦੇ ਪ੍ਰਤੀ, ਗੁਰੂ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨ ਦਾ, ਤੇ ਅੱਜ ਲੋੜ ਵੀ ਆ ਜਦੋਂ ਐਡੇ ਵੱਡੇ ਤੌਰ ਤੇ ਕਨਵਰਜਨ ਚੱਲਦੀ ਹੈ। ਪਰ ਗੱਲ ਇਹ ਵੀ ਹੈ ਨਾਲ ਕਿ ਜੇਕਰ ਗੁਰੂ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਐਡਾ ਵੱਡਾ ਹੋ ਕੀ ਗਿਆ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਸਾਰੀ ਅਸੀਂ ਜਿੰਨੀ ਜਿਸ ਦੀ ਜੋ ਕਹੀਏ ਕਿ ਅਹਿਮੀਅਤ ਹੈ, ਜੋ ਜਿਸ ਦੀ ਮੌਜੂਦਗੀ ਹੈ, ਜੋ ਜਿਸ ਦੀ ਹੈਸੀਅਤ ਹੈ, ਉਸ ਅਕੋਰਡਿੰਗ ਕਰੇ। ਗੁਰੂ ਦੀ ਬਾਣੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਸਾਨੂੰ ਕਿਸੇ ਨੂੰ ਸਪੈਸ਼ਲੀ ਟਾਰਗੇਟ ਕਰਨ ਦੀ ਨਹੀਂ ਲੋੜ। ਲੋੜ ਤਾਂ ਇਸ ਚੀਜ਼ ਦੀ ਹੈ ਕਿ ਅਸੀਂ ਜਦੋਂ ਹੁਣ ਇਹ ਗੁਰੂ ਵਾਲਾ ਬਣੀਏ ਵੀਰ ਜੀ, ਇਹਨਾਂ ਦੀ ਜਦੋਂ ਗੱਲ ਕਰ ਕਰਕੇ ਹੁਣ ਲਗਾਤਾਰ ਬਗਦੋਈ ਚੱਲ ਰਹੀ ਹੈ, ਲੋੜ ਉਹਦੀ ਵੀ ਨਹੀਂ, ਕਿਉਂਕਿ ਦੇਖੋ ਇਹ ਭਲਾ ਮਾਨਸ ਬੰਦਾ, ਇਹਦੇ 'ਚ ਕੋਈ ਦੋ ਰਾਏ ਨਹੀਂ, ਇਹ ਬੰਦੇ ਨੂੰ ਐਡੀ ਸੂਝ-ਬੂਝ ਵੀ ਹੈ ਨਹੀਂ, ਇਹ ਵੀ ਕੋਈ ਦੋ ਰਾਏ ਨਹੀਂ। ਆਮ ਤੌਰ ਦੇ ਉੱਤੇ ਦੇਖ ਰਹੇ ਹਾਂ ਅਸੀਂ ਕਿ ਸੋਸ਼ਲ ਮੀਡੀਆ ਦੇ ਉੱਤੇ ਰੀਲਸ ਦੇ ਜ਼ਰੀਏ, ਸ਼ਾਰਟਸ ਦੇ ਜ਼ਰੀਏ, ਪੋਡਕਾਸਟ ਦੇ ਜ਼ਰੀਏ ਬਹੁਤ ਲੋਕ ਛਾ ਗਏ ਨੇਗੇ, ਜ਼ਿੰਦਗੀ ਬਣ ਗਈ ਆ ਉਹਨਾਂ ਦੀ। ਇਹਨੂੰ ਵੀ ਕਿਸੇ ਨੇ ਸਲਾਹ ਦਿੱਤੀ ਹੋਣੀ ਆ ਵੀ ਭਾਈ ਜਦੋਂ ਤੇਰੀਆਂ ਇੰਨੀਆਂ ਇੰਟਰਵਿਊ ਹੁੰਦੀਆਂ ਨੇ, ਉਹ ਲੋਕ ਇੰਨੇ ਵਿਊ ਲੈਂਦੇ ਨੇ, ਤੂੰ ਪੈਸੇ ਮੰਗ ਲਿਆ ਕਰ। ਨਾ ਤਾਂ ਮੈਂ ਇਹਦੇ ਪੈਸੇ ਮੰਗਣ ਦੇ ਹੱਕ 'ਚ ਹਾਂ, ਨਾ ਇਹਦੀ ਜਿਹੜੀ ਤੁਸੀਂ ਦੱਬ ਕੇ ਉਹੀ ਬੇਫਜ਼ੂਲੀ ਮਜ਼ਦੂਰੀ ਕਰੀ, ਨਾ ਮੈਂ ਉਹਦੇ ਹੱਕ 'ਚ ਹਾਂ, ਨਾ ਮੈਂ ਇਸ ਚੀਜ਼ ਦੇ ਹੱਕ 'ਚ ਹਾਂ ਵੀ ਜਦੋਂ ਹੁਣ ਤੁਸੀਂ ਇਹਨੂੰ ਫਿਰ ਮਾੜਾ ਚੰਗਾ ਵੀ ਬੋਲ ਰਹੇ ਹੋ। ਬਈ ਇਹ ਬੰਦੇ ਦੀ ਜਿੱਡੀ ਸੂਝ-ਬੂਝ ਸੀ, ਕਿਸੇ ਨੇ ਇੱਕ ਆਪ ਦੇ ਨਹੀਂ ਇਹਦੇ ਕੋਈ ਐਡਾ ਧਿਆਨ 'ਚ ਆਇਆ ਹੋਣਾ ਵੀ ਮੈਂ ਪੈਸੇ ਮੰਗ ਲਾਂ, ਇਹ ਕਿਸੇ ਨੇ ਸਲਾਹ ਦਿੱਤੀ, ਉਵੇਂ ਇਹਨੇ ਅੱਗੇ ਕਹਿਣਾ ਸ਼ੁਰੂ ਕਰਤਾ। ਹੋ ਸਕਦਾ ਮਾਤੜ ਇੱਕ ਦੋ ਦੇ ਵੀ ਆਏ ਹੋਣ, ਕਿਉਂ ਅਗਲਾ ਸੋਚਦਾ ਵੀ ਯਾਰ ਤੇਰੇ ਕਰਕੇ ਇੰਨੇ ਵਿਊ ਕਮਾ ਰਹੇ ਨੇ, ਜੇ ਤੈਨੂੰ ਚਾਰ ਰੁਪਈਏ ਦੇ ਜਾਣਗੇ ਕੀ ਫਰਕ ਪੈਂਦਾ। ਗੁਰੂ ਦੀ ਬਾਣੀ ਦੀ ਗੱਲ ਜਦੋਂ ਕਿਤੇ ਵੀ ਹੁੰਦੀ ਆ, ਸਾਡੀ ਇੰਟੈਂਸ਼ਨ ਜਦੋਂ ਜਾਂਦੀ ਆ, ਇਹ ਖਾਸ ਨਹੀਂ ਹੋਣੀ ਚਾਹੀਦੀ, ਕਿਉਂਕਿ ਗੁਰੂ ਦੀ ਗੱਲ ਸਾਡੇ ਲਈ ਇਹ ਬਿਲਕੁਲ ਹਰੇਕ ਦੀ ਜਿਵੇਂ ਜ਼ਿੰਮੇਵਾਰੀ ਆ, ਸਾਡੇ ਨੂੰ ਰਾਹ ਦਿਖਾਉਣ ਵਾਲੀ ਬਾਣੀ ਆ ਉਹ। ਐਸੀ ਤਾਂ ਐਂ ਲਾਗੇ ਕਰਨ ਗੁਰੂ ਦੀ ਬਾਣੀ ਨੂੰ ਲੈ ਕੇ ਯਾਰ ਵੀ ਕੋਈ ਬੰਦਾ ਕਰ ਰਿਹਾ, ਕਿਉਂ ਅਸੀਂ ਆਪ ਤਾਂ ਵੀ ਕਰੀਏ ਨਾ, ਤੇ ਉਹ ਬੰਦਾ ਕਰ ਰਿਹਾ ਤਾਂ ਦੇਖੋ ਜੀ ਬਹੁਤ ਸ਼ਾਬਾਸ਼ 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 ਹੈਗੀ ਆ। ਜਿਹੜੇ ਲੋਕਾਂ ਦੀ ਜ਼ਿੰਮੇਵਾਰੀ ਬਣਦੀ ਹੈਗੀ, ਖਾਸ ਤੌਰ ਤੇ ਜਿਹੜੀਆਂ ਸੰਸਥਾਵਾਂ 'ਚ ਬੈਠੇ ਨੇ ਉਹਨਾਂ ਦੀ ਤਾਂ ਜ਼ਿੰਮੇਵਾਰੀ ਆ। ਸਾਨੂੰ ਗੁਰੂ ਰਾਹ ਦਿਖਾਉਂਦਾ, ਗੁਰੂ ਦੀ ਬਾਣੀ ਸਾਨੂੰ ਇੱਕ ਜ਼ਿੰਦਗੀ ਜਿਉਣ ਦਾ ਫਲਸਫਾ ਦਿੰਦੀ ਆ, ਉਹਨੂੰ ਲੈ ਕੇ ਤੁਸੀਂ ਸਪੈਸ਼ਲੀ ਇਹ ਚੀਜ਼ ਕਰੋ ਉਹ ਵੀ ਚੰਗਾ ਨਹੀਂ ਲੱਗਦਾ। ਉਹ ਕਦ ਕਿਉਂ ਇਹ ਮੈਂ ਕਹਿ ਰਿਹਾ, ਉਹ ਕੱਦ ਘਟਾਉਂਦੀਆਂ ਨੇ ਚੀਜ਼ਾਂ। ਸਾਡੇ ਗੁਰੂ ਦਾ ਕੱਦ ਸਰਵੋੱਚਮ ਆ ਸੰਸਾਰ ਦੇ ਵਿੱਚ, ਤੇ ਹੁਣ ਪਰ ਜਦੋਂ ਤੁਸੀਂ ਮਾੜਾ ਕਹਿ ਰਹੇ ਹੋ ਇਹ ਵੀ ਚੰਗੀ ਗੱਲ ਨਹੀਂ। ਇਹ ਸਭ ਤੋਂ ਵਧੀਆ ਕਰਿਆ ਜਿਹੜਾ ਵੀਰ ਨੇ ਰਿਕਾਰਡਿੰਗ ਕਰਕੇ ਜਦੋਂ ਇਹ ਗੱਲ ਆਖੀ ਹੈ, ਇਹਦਾ ਜਿਹੜਾ ਮੈਸੇਜ ਅਸਲ ਤੌਰ ਤੇ ਆ ਕਿ ਕਿਸੇ ਨੂੰ ਇੰਨਾ ਨਾ ਚੱਕ ਲਿਆ ਕਰੋ, ਇਹ ਬਿਲਕੁਲ ਗੱਲ ਸਹੀ ਆ। ਹੁਣ ਬਗਦੋਈ ਕਰਨ ਵਾਲਾ ਤੁਸੀਂ ਰਾਹ ਨਹੀਂ ਛੱਡ ਰਹੇ ਬਈ ਇਹ ਉਹੀ ਗੁਰੂ ਦਾ ਬੰਦਾ, ਜੇ ਠੀਕ ਹੈ ਕਿਸੇ ਦੀ ਚੱਕ ਚਕਾਈ ਚ ਆ ਕੇ ਜੇ ਇਹਨੇ ਗੱਲ ਕਹਿਤੀ ਤਾਂ ਉਹਨੂੰ ਇੰਨਾ ਵੀ ਤੁਸੀਂ ਨਾ ਬਗਦੋ। ਦੂਜੇ ਪਾਸੇ ਇਹ ਵੀ ਗੱਲ ਹੈ ਵੀ ਜੇਕਰ ਕੱਲ੍ਹ ਨੂੰ ਕੋਈ ਗੁਰੂ ਦੀ ਗੱਲ ਕਰਦਾ ਉਹਨੂੰ ਸੀਨੇ ਨਾਲ ਲਾਓ, ਪਿਆਰ ਕਰੋ, ਉਹਦਾ ਸਾਥ ਦਿਓ। ਪਰ ਆਹ ਵੀਡੀਓ ਬਣਾ ਬਣਾ ਕੇ ਤਾਂ ਮੈਨੂੰ ਲੱਗਦਾ ਨਹੀਂ ਹੈਗਾ ਵੀ ਕੋਈ ਬਹੁਤਾ ਵੱਡਾ ਅਸੀਂ ਭਦਰਕਾਰੀ ਵਾਲਾ ਕੰਮ ਕਰਿਆ। ਸੋਸ਼ਲ ਮੀਡੀਆ ਵਾਲੇ ਸਾਡੇ ਵੀਰ ਜਿਹੜੇ ਵਿਊ ਖਾਣ ਨੂੰ ਫਿਰੀ ਜਾਂਦੇ ਲਗਾਤਾਰ, ਛੋਟੀ ਜਿਹੀ ਗੱਲ ਦਾ ਪਤੰਗੜ ਬਣਾਉਂਦੇ ਨੇ। ਆ ਪਿੱਛੇ ਜੇ ਇੱਕ ਮਾਮਲਾ ਹੋਇਆ ਸੀਗਾ, ਉਹ ਉਹਨਾਂ ਦੇ ਨਾਲ ਫਿਰ ਅਸੀਂ ਕਿਵੇਂ ਫਿਰੀ ਗਏ ਆ, ਤੇ ਸਾਨੂੰ ਇਹ ਚੋਂ ਸਿੱਖਿਆ ਲੈਣੀ ਚਾਹੀਦੀ ਹੈ। ਭਾਵੇਂ ਮੈਂ ਵੀ ਉਹਨਾਂ ਚੋਂ ਕਈ ਕਈ ਵਾਰੀ ਸ਼ਾਮਲ ਹੁੰਦਾ, ਸਾਨੂੰ ਕਿਉਂ ਪ੍ਰੈਸ਼ਰ ਇੰਨਾ ਬਣ ਜਾਂਦਾ ਚੀਜ਼ ਦਾ, ਹੋਣਾ ਪੈਂਦਾ ਸ਼ਾਮਲ, ਪਰ ਅਸੀਂ ਕਰੀਏ ਨਾ ਇਹ ਕੰਮ। ਹਰ ਇੱਕ ਬੰਦੇ ਦਾ ਕਿਰਤ ਕਰਨਾ ਫਰਜ਼ ਬਣਦਾ, ਗੁਰੂ ਨੇ ਸਾਨੂੰ ਰਾਹ ਦਿਖਾਇਆ, ਫਿਰ ਵੰਡ ਕੇ ਛਕਣ ਦਾ ਵੀ ਰਾਹ ਸਾਨੂੰ ਗੁਰੂ ਨੇ ਦਿਖਾਇਆ। ਤੇ ਜਦੋਂ ਇਹ ਦੋ ਰਾਹ ਸਾਨੂੰ ਉਹਨੇ ਸਾਡੇ ਗੁਰੂ ਨੇ ਦਿੱਤੇ ਨੇ, ਤਾਂ ਫਿਰ ਇਸ ਗੁਰੂ ਨੂੰ ਅਸੀਂ ਭੁੱਲ ਕਿਵੇਂ ਸਕਦੇ ਹਾਂ ਕਿ ਸਾਨੂੰ ਉਹਦੇ ਸਪੈਸ਼ਲੀ ਪ੍ਰਚਾਰ ਪ੍ਰਸਾਰ ਦੀ ਲੋੜ ਪਵੇ। ਜਿਹੜੇ ਭਟਕ ਰਹੇ ਨੇ ਉਹਨਾਂ ਨੂੰ ਵਾਪਸ ਲਿਆਉਣ ਦੀ ਲੋੜ ਹੈ, ਤੇ ਜਿਹੜੇ ਗੁਰੂ ਦੇ ਬੰਦਿਆਂ ਨੇ ਜੇਕਰ ਕਿਸੇ ਤੋਂ ਕੋਈ ਹੋ ਗਈ ਇਸ ਤਰ੍ਹਾਂ ਦੀ ਗਲਤੀ, ਉਹਨੂੰ ਇਸ ਤਰ੍ਹਾਂ ਨਾਲ ਨਾ ਚੱਕੋ। ਇਹ ਵੀ ਠੀਕ ਹੈ ਕਿ ਜਦੋਂ ਵਿਊਵਰਸ਼ਿਪ ਦੀ ਔੜ ਆੜ ਦੇ ਵਿੱਚ ਅਸੀਂ ਪੋਡਕਾਸਟ ਦਾ ਆਹ ਮਾਈਕ ਜਿਹਾ ਲੈ ਕੇ ਹਰੇਕ ਥਾਵੇਂ ਪਹੁੰਚ ਜਾਂਦੇ ਹਾਂ, ਉਹ ਵੀ ਨਾ ਕਰਿਆ ਕਰੋ। ਜਿੱਥੇ ਲੋੜ ਆ ਉੱਥੇ ਦਿਖਾਓ, ਜਿੱਥੇ ਇਨਸਾਫ ਦੀ ਲੋੜ ਆ ਕਿਸੇ ਨੂੰ ਉਹ ਗੱਲ ਕਰੀਏ, ਜਿੱਥੇ ਕਿਸੇ ਨੂੰ ਅਵੇਅਰ ਕਰਨ ਦੀ ਲੋੜ ਆ ਉਹ ਗੱਲ ਕਰੀਏ। ਕਮੈਂਟ ਕਰਕੇ ਰਾਏ ਜ਼ਰੂਰ ਸਾਂਝੀ ਕਰਿਓ ਕਿ ਗੱਲ ਚੰਗੀ ਲੱਗੀ, ਮਾੜੀ ਲੱਗੀ।